Hello dear students, ਅੱਜ ਅਸੀਂ ਕਰਨਾ ਹੈ ਟੌਪਿਕ ਨੰਬਰ ਨੌ, LANGUAGE AND THOUGHT, ਭਾਸ਼ਾ ਔਰ ਵਿਚਾਰ, ਭਾਸ਼ਾ ਤੇ ਵਿਚਾਰ। ਸ਼ੁਰੂ ਕਰਦੇ ਹਾਂ ਭਾਸ਼ਾ। ਭਾਸ਼ਾ ਕੀ ਹੈ? ਭਾਸ਼ਾ ਸਾਡੇ ਮਨਾਂ ਦੇ ਭਾਵਾਂ ਨੂੰ ਪ੍ਰਗਟ ਕਰਨ ਦਾ ਇੱਕੋ ਇੱਕ ਸਾਧਨ ਮਾਤਰ ਹੈ। ਜੇਕਰ ਭਾਸ਼ਾ ਨਾ ਹੋਵੇ ਤਾਂ ਬੱਚਾ ਸਿੱਖਣ ਸਿਖਾਉਣ ਦੀ ਪ੍ਰਕਿਰਿਆ ਦੇ ਵਿੱਚ ਨਾ ਕੁਝ ਸਿੱਖ ਸਕੇਗਾ ਅਤੇ ਨਾ ਹੀ ਟੀਚਰ ਕੋਈ ਸਿਖਾ ਸਕੇਗਾ। ਇਸ ਲਈ ਭਾਸ਼ਾ ਦਾ ChildDevelopment and PADAGOGY ਦੇ ਵਿੱਚ ਹੋਣਾ ਇੰਪੋਰਟੈਂਟ ਹੈ। ਭਾਸ਼ਾ ਕੀ ਹੈ? ਭਾਸ਼ਾ ਭਾਵਨਾਵਾਂ ਨੂੰ ਪ੍ਰਗਟ ਕਰਨ ਦਾ ਇੱਕ ਮਾਧਿਅਮ ਹੈ। ਮਨੁੱਖ ਜਾਨਵਰਾਂ ਨਾਲੋਂ ਉੱਤਮ ਹਨ ਕਿਉਂਕਿ ਉਹਨਾਂ ਕੋਲ ਪ੍ਰਗਟਾਵੇ ਲਈ ਇੱਕ ਭਾਸ਼ਾ ਹੈ ਜਿਸ ਨੂੰ ਲੋਕ ਸਮਝ ਸਕਦੇ ਹਨ। ਇਹ ਭਾਸ਼ਾ ਦੀ ਮਹੱਤਤਾ ਹੈ। ਭਾਸ਼ਾ ਬੌਧਿਕ ਸਮਰੱਥਾ ਨੂੰ ਵੀ ਦਰਸਾਉਂਦੀ ਹੈ। ਬਹੁਤ ਸਾਰੇ ਲੋਕ ਬੋਲੀ ਅਤੇ ਭਾਸ਼ਾ ਸ਼ਬਦਾਂ ਨੂੰ ਇੱਕ ਦੂਜੇ ਦੇ ਬਦਲੇ ਵਰਤਦੇ ਹਨ, ਪਰ ਦੋਵਾਂ ਵਿੱਚ ਇੱਕ ਮਹੱਤਵਪੂਰਨ ਅੰਤਰ ਹੈ। ਹਾਰਲੋਕ ਦੋਵਾਂ ਸ਼ਬਦਾਂ ਦੀ ਵਿਆਖਿਆ ਕਰ ਇਸ ਪ੍ਰਕਾਰ ਕਰਦਾ ਹੈ। ਹੁਣ ਹਾਰਲੋਕ ਨੇ ਦੱਸਿਆ ਕਿ ਲੋਕ ਬੋਲੀ ਅਤੇ ਭਾਸ਼ਾ ਸ਼ਬਦਾਂ ਵਿੱਚ ਕੀ ਫਰਕ ਹੈ। ਭਾਸ਼ਾ ਇੱਕ ਭਾਸ਼ਾ ਵਿੱਚ ਸੰਚਾਰ ਦੇ ਸਾਰੇ ਸਾਧਨ ਸ਼ਾਮਲ ਹਨ, ਜਿਸ ਵਿੱਚ ਵਿਚਾਰਾਂ ਅਤੇ ਭਾਵਨਾਵਾਂ ਨੂੰ ਪ੍ਰਤੀਕਾਤਮਕ ਤੌਰ 'ਤੇ ਪ੍ਰਗਟ ਕੀਤਾ ਜਾਂਦਾ ਹੈ, ਤਾਂ ਜੋ ਕਿਸੇ ਦੇ ਵਿਚਾਰਾਂ ਅਤੇ ਭਾਵਨਾਵਾਂ ਨੂੰ ਦੂਜੇ ਤੱਕ ਅਰਥਪੂਰਨ ਢੰਗ ਨਾਲ ਪਹੁੰਚਾਇਆ ਜਾ ਸਕੇ। ਬੋਲੀ ਭਾਸ਼ਾ ਦਾ ਇੱਕ ਰੂਪ ਹੈ ਜਿਸ ਵਿੱਚ ਕੁਝ ਖਾਸ ਧੁਨੀਆਂ ਜਾਂ ਸ਼ਬਦ ਦੂਜਿਆਂ ਤੱਕ ਅਰਥ ਪਹੁੰਚਾਉਣ ਲਈ ਉਚਾਰੇ ਜਾਂਦੇ ਹਨ। ਬੋਲੀ ਭਾਸ਼ਾ ਦਾ ਇੱਕ ਖਾਸ ਹਿੱਸਾ ਹੈ। ਭਾਸ਼ਾ ਇੱਕ ਵਿਸ਼ਾਲ ਸੰਕਲਪ ਹੈ। ਬੋਲੀ ਭਾਸ਼ਾ ਦਾ ਇੱਕ ਮਾਧਿਅਮ ਹੈ। ਭਾਵ ਕੀ ਹੈ? ਬੋਲੀ ਜੋ ਹੈ ਉਹ ਭਾਸ਼ਾ ਦਾ ਇੱਕ ਪਾਰਟ ਹੈ। ਬੱਚਿਆਂ ਵਿੱਚ ਭਾਸ਼ਾ ਵਿਕਾਸ। ਬੱਚੇ ਦੇ ਵਿਕਾਸ ਦੇ ਲਈ ਕਈ ਪਹਿਲੂ ਹੁੰਦੇ ਹਨ। ਭਾਸ਼ਾ ਵਿਕਾਸ ਉਹਨਾਂ ਵਿੱਚੋਂ ਇੱਕ ਇੱਕ ਹੈ। ਭਾਸ਼ਾ ਹੋਰ ਹੁਨਰਾਂ ਵਾਂਗ ਹੀ ਪ੍ਰਾਪਤ ਕੀਤੀ ਜਾਂਦੀ ਹੈ। ਇਹ ਪ੍ਰਾਪਤੀ ਬੱਚੇ ਦੇ ਜਨਮ ਤੋਂ ਸ਼ੁਰੂ ਹੋ ਜਾਂਦੀ ਹੈ। ਨਕਲ, ਵਾਤਾਵਰਣ ਪ੍ਰਤੀ ਪ੍ਰਤੀਕਿਰਿਆ ਅਤੇ ਸਰੀਰਕ, ਸਮਾਜਿਕ ਅਤੇ ਮਨੋਵਿਗਿਆਨਕ ਜ਼ਰੂਰਤਾਂ ਦੀ ਪੂਰਤੀ ਦੀ ਮੰਗ ਇਸ ਪ੍ਰਕਿਰਿਆ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਭਾਸ਼ਾ ਦੇ ਭਾਗ। ਅਧਿਐਨ ਦੀ ਦ੍ਰਿਸ਼ਟੀ ਤੋਂ ਭਾਸ਼ਾ ਨੂੰ ਹੇਠ ਲਿਖੇ ਹਿੱਸਿਆਂ ਵਿੱਚ ਵੰਡਿਆ ਜਾ ਸਕਦਾ ਹੈ, ਜੋ ਕਿ ਇਸ ਪ੍ਰਕਾਰ ਹਨ। ਧੁਨੀ। ਇਹ ਧੁਨੀ ਦੀਆਂ ਸਭ ਤੋਂ ਛੋਟੀਆਂ ਇਕਾਈਆਂ ਹਨ ਜਿਨ੍ਹਾਂ ਦਾ ਆਪਣਾ ਕੋਈ ਖਾਸ ਅਰਥ ਨਹੀਂ ਹੈ। ਹਾਲਾਂਕਿ ਜੇਕਰ ਅਸੀਂ ਕਿਸੇ ਸ਼ਬਦ ਵਿੱਚ ਧੁਨੀ ਜੋੜਦੇ ਹਾਂ ਤਾਂ ਇਸ ਦਾ ਅਰਥ ਬਦਲ ਜਾਂਦਾ ਹੈ। ਉਦਾਹਰਨ ਵਜੋਂ ਊੜਾ, ਆੜਾ, ਈੜੀ ਆਦਿ। ਦੂਸਰਾ ਹੈ ਰੂਪ ਅਰਥ। ਇੱਕ ਰੂਪ ਅਰਥ ਇੱਕ ਸ਼ਬਦ ਦਾ ਛੋਟਾ ਰੂਪ ਹੁੰਦਾ ਹੈ। ਜਦੋਂ ਕੋਈ ਬੱਚਾ ਧੁਨੀਆਂ ਸਿੱਖਦਾ ਹੈ ਤਾਂ ਉਹ ਸ਼ਬਦ ਸਿੱਖਣਾ ਸ਼ੁਰੂ ਕਰਦਾ ਹੈ, ਕਿਉਂਕਿ ਉਸਦਾ ਬੌਧਿਕ ਵਿਕਾਸ ਅਧੂਰਾ ਹੁੰਦਾ ਹੈ। ਉਹ ਛੋਟੇ ਸ਼ਬਦ ਬੋਲਣਾ ਸਿੱਖਦੇ ਹਨ। ਇਹਨਾਂ ਸ਼ਬਦਾਂ ਦੇ ਆਪਣੇ ਆਪ ਵਿੱਚ ਅਰਥ ਹੁੰਦੇ ਹਨ। ਉਦਾਹਰਨ ਵਜੋਂ ਚੰਗਾ, ਆਓ, ਗੋਲੀ, ਅੱਖ ਆਦਿ। ਵਾਕ ਵਿਹਾਰ। ਭਾਸ਼ਾ ਦੇ ਨਿਯਮ ਵਾਕ ਵਿਹਾਰ ਦੀ ਸ਼੍ਰੇਣੀ ਵਿੱਚ ਆਉਂਦੇ ਹਨ। ਵਾਕ ਵਿਹਾਰ ਦੇ ਤੌਰ 'ਤੇ ਇੱਕ ਵਾਕ ਦੀ ਬਣਤਰ ਦਾ ਅਰਥ ਵਿਸ਼ੇ ਵਸਤੂ ਅਤੇ ਕਿਰਿਆ ਦੀ ਸਹੀ ਸਥਿਤੀ ਹੈ। ਵਾਕ ਵਿਹਾਰ ਦੇ ਤੌਰ 'ਤੇ ਹਰੇਕ ਸ਼ਬਦ ਨੂੰ ਕ੍ਰਮਵਾਰ ਰੱਖਿਆ ਜਾਂਦਾ ਰੱਖਿਆ ਗਿਆ ਹੈ। ਉਦਾਹਰਨ ਵਜੋਂ ਰਮੇਸ਼ ਖਾਣਾ ਖਾ ਰਿਹਾ ਹੈ। ਇਸ ਵਾਕ ਦੇ ਸਾਰੇ ਸ਼ਬਦ ਕ੍ਰਮ ਵਿੱਚ ਹਨ। ਜੇਕਰ ਅਸੀਂ ਲਿਖਦੇ ਹਾਂ ਰਮੇਸ਼ ਖਾ ਰਿਹਾ ਹੈ ਖਾਣਾ, ਤਾਂ ਵਾਕ ਗਲਤ ਹੈ ਕਿਉਂਕਿ ਇਹ ਕ੍ਰਮ ਵਿੱਚ ਨਹੀਂ ਹਨ। ਅਰਥਵਾਦੀ। ਜਦੋਂ ਕਿਸੇ ਵਾਕ ਦੇ ਸਾਰੇ ਸ਼ਬਦ ਅਰਥਪੂਰਨ ਹੁੰਦੇ ਹਨ ਤਾਂ ਇਸ ਨੂੰ ਅਰਥਵਾਦੀ ਕਿਹਾ ਜਾਂਦਾ ਹੈ।
ਉਦਾਹਰਨ ਵਜੋਂ, ਰਮੇਸ਼ ਕੌਫੀ ਪੀਂਦਾ ਹੈ। ਇਸ ਵਾਕ ਦੇ ਸਾਰੇ ਸ਼ਬਦ ਅਰਥਪੂਰਨ ਹਨ, ਪਰ ਅਸੀਂ ਇਸ ਨੂੰ ਰਮੇਸ਼ ਕੌਫੀ ਖਾਂਦਾ ਹੈ ਦੇ ਰੂਪ ਵਿੱਚ ਦੁਬਾਰਾ ਨਹੀਂ ਕਹਿ ਸਕਦੇ, ਕਿਉਂਕਿ ਕਿਉਂਕਿ ਜਿਹੜੀ ਕੌਫੀ ਹੈ ਉਹ ਖਾਧੀ ਨਹੀਂ, ਪੀਤੀ ਜਾਂਦੀ ਹੈ। ਭਾਸ਼ਾ ਵਿਕਾਸ ਦਾ ਸ਼ੁਰੂਆਤੀ ਪੜਾਅ। ਹੁਣ ਦੇਖੋ, ਭਾਸ਼ਾ ਵਿਕਾਸ ਦਾ ਸ਼ੁਰੂਆਤੀ ਪੜਾਅ ਕੀ ਹੈ? ਇਸ ਪੜਾਅ ਵਿੱਚ ਬੱਚਾ ਧੁਨੀ ਸੰਕੇਤਾਂ ਵਾਲੀ ਭਾਸ਼ਾ ਨੂੰ ਸਮਝਣ ਅਤੇ ਵਰਤਣ ਲਈ ਆਪਣੇ ਆਪ ਨੂੰ ਤਿਆਰ ਕਰ ਰਿਹਾ ਜਾਪਦਾ ਹੈ। ਛੋਟਾ ਬੱਚਾ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਭਾਸ਼ਾ ਨੂੰ ਸਿੱਖਦਾ ਹੈ, ਜੋ ਕਿ ਹੇਠ ਲਿਖੇ ਪ੍ਰਕਾਰ ਦੇ ਯਤਨਾਂ ਅਤੇ ਕਿਰਿਆ ਵਿੱਚ ਪ੍ਰਗਟ ਹੁੰਦਾ ਹੈ। ਪਹਿਲੇ ਕਦਮ ਵਿੱਚ ਬੱਚਾ ਪੈਦਾ ਹੁੰਦੇ ਹੀ ਰੋਣ ਅਤੇ ਚੀਕਣ ਦੀ ਕੋਸ਼ਿਸ਼ ਕਰਦਾ ਹੈ। ਰੋਣ ਅਤੇ ਚੀਕਣ ਦੇ ਨਾਲ ਉਹ ਹੋਰ ਆਵਾਜ਼ਾਂ ਵੀ ਕੱਢਣ ਲੱਗ ਜਾਂਦਾ ਹੈ। ਇਹ ਆਵਾਜ਼ਾਂ ਪੂਰੀ ਤਰ੍ਹਾਂ ਕੁਦਰਤੀ, ਆਪਣੇ ਆਪ ਪੈਦਾ ਹੋਈਆਂ ਅਤੇ ਸਹਿਜ ਹਨ। ਇਹ ਸਿੱਖਿਆ ਨਹੀਂ ਜਾਂਦੀਆਂ, ਇਹ ਸਿੱਖੀਆਂ ਨਹੀਂ ਜਾਂਦੀਆਂ, ਉਹ ਸਹਿਜ ਹੁੰਦੀਆਂ ਹਨ। ਅਗਲਾ ਕੀ ਹੈ? ਉਪਰੋਕਤ ਗਤੀਵਿਧੀਆਂ ਤੋਂ ਬਾਅਦ ਬੱਚੇ ਥੋੜ੍ਹਾ ਥੋੜ੍ਹਾ ਬੋਲਣ ਦੀ ਕੋਸ਼ਿਸ਼ ਕਰਨ ਲੱਗਦੇ ਹਨ। ਇਸ ਥੋੜ੍ਹਾ ਥੋੜ੍ਹਾ ਬੋਲਣ ਰਾਹੀਂ ਬੱਚਿਆਂ ਨੂੰ ਸਵਰ ਅਤੇ ਵਿਅੰਜਨ ਧੁਨੀਆਂ ਦਾ ਅਭਿਆਸ ਕਰਨ ਦਾ ਮੌਕਾ ਮਿਲਦਾ ਹੈ। ਫਿਰ ਉਸ ਤੋਂ ਬਾਅਦ ਕੀ ਹੈ? ਬੱਚਾ ਦੂਜਿਆਂ ਤੋਂ ਗੱਲਾਂ ਸੁਣਦੇ ਹਨ ਅਤੇ ਉਹਨਾਂ ਧੁਨੀਆਂ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਦੁਹਰਾਉਂਦੇ ਹਨ, ਜਿਵੇਂ ਉਹ ਸਮਝਦੇ ਹਨ। ਸਭ ਤੋਂ ਪਹਿਲਾਂ ਜਿਵੇਂ ਬੱਚੇ ਮਾਤਾ ਪਿਤਾ ਤੋਂ ਉਹਨਾਂ ਨੂੰ ਸੁਣ ਕੇ ਬੋਲਣਾ ਬੋਲਣ ਦੀ ਕੋਸ਼ਿਸ਼ ਕਰਦੇ ਹਨ ਅਤੇ ਇਸ ਤਰ੍ਹਾਂ ਉਹ ਭਾਸ਼ਾ ਸਿੱਖਣ ਦੀ ਪ੍ਰਕਿਰਿਆ ਵਿੱਚ ਪੈਣਾ ਸ਼ੁਰੂ ਹੁੰਦੇ ਹਨ। ਬੱਚੇ ਹੌਲੀ ਹੌਲੀ ਇਸ਼ਾਰਿਆਂ ਅਤੇ ਸੰਕੇਤਾਂ ਦੀ ਭਾਸ਼ਾ ਸਮਝਣ ਲੱਗ ਜਾਂਦੇ ਹਨ। ਇਸ ਪੜਾਅ ਦੌਰਾਨ ਉਹ ਅਕਸਰ ਇੱਕ ਜਾਂ ਦੋ ਸਵਰ ਅਤੇ ਵਿਅੰਜਨ ਧੁਨੀਆਂ ਕੱਢਦੇ ਹਨ ਅਤੇ ਫਿਰ ਉਹਨਾਂ ਨੂੰ ਆਪਣੇ ਇਸ਼ਾਰਿਆਂ ਅਤੇ ਯਤਨਾਂ ਨਾਲ ਪੂਰਕ ਕਰਦੇ ਹਨ। ਜਦੋਂ ਕਿ ਲਗਭਗ ਅਠਾਰਾਂ ਤੋਂ ਚੌਵੀ ਮਹੀਨਿਆਂ ਦੀ ਉਮਰ ਦੇ ਵਿਚਕਾਰ ਜ਼ਿਆਦਾਤਰ ਬੱਚੇ ਸ਼ਬਦਾਂ ਨੂੰ ਜੋੜ ਕੇ ਛੋਟੇ ਵਾਕ ਬੋਲਣਾ ਸ਼ੁਰੂ ਕਰ ਦਿੰਦੇ ਹਨ। ਭਾਸ਼ਾ ਸਿੱਖਣ ਦੇ ਸਾਧਨ। ਹੁਣ ਭਾਸ਼ਾ ਸਿੱਖਣ ਦੇ ਸਾਧਨ ਕੀ ਨੇ? ਕਹਾਣੀ ਸੁਣਨਾ। ਮਨੋਵਿਗਿਆਨੀਆਂ ਨੇ ਭਾਸ਼ਾ ਸਿੱਖਣ ਦੇ ਕਈ ਤਰੀਕੇ ਸੁਝਾਏ ਹਨ, ਜੋ ਕਿ ਹੇਠ ਲਿਖੇ ਅਨੁਸਾਰ, ਜਿਵੇਂ ਕਹਾਣੀ ਸੁਣਨਾ, ਬੱਚਿਆਂ ਨੂੰ ਕਹਾਣੀਆਂ ਸੁਣਾਈਆਂ ਜਾਂਦੀਆਂ ਹਨ ਤਾਂ ਜੋ ਉਹ ਭਾਸ਼ਾ ਦਾ ਗਿਆਨ ਪ੍ਰਾਪਤ ਕਰ ਸਕਣ। ਸਵਾਲ ਜਵਾਬ ਰਾਹੀਂ, ਇਸੇ ਤਰ੍ਹਾਂ ਨਕਲ ਰਾਹੀਂ, ਬੱਚੇ ਨਕਲ ਕਰਕੇ ਜਿਹੜਾ ਹੈ ਭਾਸ਼ਾ ਨੂੰ ਸਿੱਖਣਾ ਸ਼ੁਰੂ ਕਰਦੇ ਹਨ। ਗੱਲਬਾਤ ਰਾਹੀਂ ਕਮਿਊਨੀਕੇਟ ਕਰਦੇ ਨੇ। ਪਰ ਹੁਣ ਭਾਸ਼ਾ ਦੀ ਮਹੱਤਤਾ ਕੀ ਹੈ? ਲੋੜਾਂ ਅਤੇ ਇੱਛਾਵਾਂ ਦੀ ਸੰਤੁਸ਼ਟੀ ਜਿਹੜੀ ਹੈ ਉਹ ਭਾਸ਼ਾ ਨਾਲ ਹੁੰਦੀ ਹੈ। ਇਸੇ ਤਰ੍ਹਾਂ ਨਾਲ ਧਿਆਨ ਮੰਗਣਾ, ਸਾਰੇ ਬੱਚੇ ਧਿਆਨ ਚਾਹੁੰਦੇ ਹਨ, ਇਸ ਲਈ ਉਹ ਸਵਾਲ ਪੁੱਛ ਕੇ, ਸਮੱਸਿਆਵਾਂ ਪੇਸ਼ ਕਰਕੇ ਅਤੇ ਵੱਖ-ਵੱਖ ਤਰੀਕਿਆਂ ਦੀ ਵਰਤੋਂ ਕਰਕੇ ਮਾਪਿਆਂ ਦਾ ਧਿਆਨ ਆਪਣੇ ਵੱਲ ਖਿੱਚਦੇ ਹਨ। ਜਦੋਂ ਬੱਚੇ ਦੀ ਸੋਚਣ ਦੀ ਪ੍ਰਕਿਰਿਆ ਭਾਸ਼ਾ ਤੋਂ ਪ੍ਰਭਾਵਿਤ ਹੁੰਦੀ ਹੈ ਤਾਂ ਇਸ ਸਥਿਤੀ ਨੂੰ ਭਾਸ਼ਾ ਨਿਰਧਾਰਨ ਕਿਹਾ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਸਮਾਜਿਕ ਸੰਬੰਧਾਂ ਲਈ ਭਾਸ਼ਾ ਦਾ ਜਿਹੜਾ ਹੈ ਗਿਆਨ ਹੋਣਾ ਜ਼ਰੂਰੀ ਹੈ। ਸਮਾਜਿਕ ਮੁਲਾਂਕਣ ਲਈ ਮਹੱਤਵ, ਭਾਸ਼ਾ ਦਾ ਗਿਆਨ ਜਿਹੜਾ ਹੈ ਇਸ ਲਈ ਵੀ ਜ਼ਰੂਰੀ ਹੈ ਤਾਂ ਜੋ ਸਮਾਜ ਸਮਾਜ ਦਾ ਮੁਲਾਂਕਣ ਕੀਤਾ ਜਾ ਸਕੇ, ਬੱਚਾ ਮੁਲਾਂਕਣ ਕਰ ਸਕੇ ਕਿ ਆਪਣੀ ਸੁਸਾਇਟੀ ਦਾ। ਇਸੇ ਤਰੀਕਾ ਤਰੀਕੇ ਦੇ ਨਾਲ ਵਿੱਦਿਅਕ ਪ੍ਰਾਪਤੀ ਦੀ ਮਹੱਤਤਾ, ਐਜੂਕੇਸ਼ਨ ਦੇ ਲਈ ਵੀ ਭਾਸ਼ਾ ਦਾ ਹੋਣਾ ਜ਼ਰੂਰੀ ਹੈ। ਜੇਕਰ ਬੱਚੇ ਨੂੰ ਭਾਸ਼ਾ ਦਾ ਗਿਆਨ ਨਹੀਂ ਹੋਏਗਾ ਤਾਂ ਉਹ ਸਿੱਖਿਆ ਪ੍ਰਾਪਤ ਨਹੀਂ ਕਰ ਸਕੇਗਾ ਜਾਂ ਉਹਦੀ ਸਿੱਖਣ ਦੀ ਗਤੀ ਧੀਮੀ ਹੋ ਜਾਵੇਗੀ। ਇਸੇ ਤਰੀਕੇ ਦੇ ਨਾਲ ਦੂਜਿਆਂ ਦੇ ਵਿਚਾਰਾਂ ਨੂੰ ਪ੍ਰਭਾਵਿਤ ਕਰਨ ਲਈ ਵੀ ਭਾਸ਼ਾ ਦਾ ਗਿਆਨ ਹੋਣਾ ਜ਼ਰੂਰੀ ਹੈ। ਹੁਣ ਭਾਸ਼ਾ ਦੇ ਵਿਕਾਸ ਦੇ ਸਿਧਾਂਤ ਕੀ ਨੇ? ਇਹ ਇੰਪੋਰਟੈਂਟ ਹੈ। ਭਾਸ਼ਾ ਵਿਕਾਸ ਦੇ ਸਿਧਾਂਤ ਹੇਠ ਲਿਖੇ ਅਨੁਸਾਰ ਹਨ, ਜਿਵੇਂ ਬੈਂਡੂਰਾ ਦਾ ਸਿਧਾਂਤ, ਇਹ ਮੋਸਟ ਇੰਪੋਰਟੈਂਟ 'ਚ ਆਏਗਾ। ਆਪਣੇ ਸਿੱਖਣ ਦੇ ਸਿਧਾਂਤ ਵਿੱਚ ਨਕਲ ਦੀ ਮਹੱਤਤਾ 'ਤੇ ਜ਼ੋਰ ਦਿੰਦੇ ਹੋਏ ਬੰਡੂਰਾ ਨੇ ਦਲੀਲ ਦਿੱਤੀ ਕਿ ਬੱਚੇ ਆਪਣੇ ਪਰਿਵਾਰਾਂ ਅਤੇ ਆਂਢ ਗੁਆਂਢ ਲਈ ਵਰਤੀ ਜਾਣ ਵਾਲੀ ਭਾਸ਼ਾ ਨਕਲ ਜਾਂ ਨਕਲ ਰਾਹੀਂ ਸਿੱਖਦੇ ਹਨ, ਭਾਵ ਕਿ ਉਹ ਕਾਪੀ ਕਰਦੇ ਨੇ। ਬੱਚੇ ਆਸਾਨੀ ਨਾਲ ਵਾਕਾਂ ਅਤੇ ਸ਼ਬਦਾਂ ਦੀਆਂ ਕਿਸਮਾਂ ਨੂੰ ਸਿੱਖਦੇ ਹਨ ਜੋ ਉਹ ਸੁਣਦੇ ਹਨ। ਅਲਬਰਟ ਬੰਡੂਰਾ ਨੇ ਇਸ ਗੱਲ ਉੱਤੇ ਜ਼ੋਰ ਦਿੱਤਾ ਕਿ ਮਾਡਲਿੰਗ ਬੱਚਿਆਂ ਦੀ ਸਿੱਖਿਆ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਇਹ ਸੀ ਅਲਬਰਟ ਬੰਡੂਰਾ। ਉਸ ਤੋਂ ਬਾਅਦ ਹੈ ਪਰਿਪੱਕਤਾ ਦੇ ਸਿਧਾਂਤ। ਪਰਿਪੱਕਤਾ ਦਾ ਅਰਥ ਹੈ ਭਾਸ਼ਾ ਦੇ ਅੰਗਾਂ ਅਤੇ ਆਵਾਜ਼ ਉੱਤੇ ਕਾਬੂ ਰੱਖਣਾ। ਜੀਭ, ਗਲਾ, ਤਾਲੂ, ਬੁੱਲ੍ਹ, ਦੰਦ ਅਤੇ ਵੋਕਲ ਕੋਰਡ ਬੋਲਣ ਲਈ ਜ਼ਿੰਮੇਵਾਰ ਹੁੰਦੇ ਹਨ। ਸਾਡੇ ਇਹ ਜਿਹੜੇ ਨੇ ਸਵਰ ਯੰਤਰ ਨੇ। ਇਹਨਾਂ ਅੰਗਾਂ ਵਿੱਚ ਕੋਈ ਵੀ ਕਮਜ਼ੋਰੀ ਜਾਂ ਕਮੀ ਬੋਲੀ ਨੂੰ ਪ੍ਰਭਾਵਿਤ ਕਰਦੀ ਹੈ। ਜਦੋਂ ਇਹ ਸਾਰੇ ਅੰਗ ਪਰਿਪੱਕ ਹੁੰਦੇ ਹਨ ਤਾਂ ਭਾਸ਼ਾ ਵਧੇਰੇ ਨਿਯੰਤਰਿਤ ਹੋ ਜਾਂਦੀ ਹੈ ਅਤੇ ਪ੍ਰਗਟਾਵਾ ਬਿਹਤਰ ਹੁੰਦਾ ਹੈ। ਇਸੇ ਤਰੀਕੇ ਨਾਲ ਇਕਰਾਰਨਾਮੇ ਦੇ ਸਿਧਾਂਤ। ਕੰਡੀਸ਼ਨਿੰਗ ਜਾਂ ਸੰਗਤ ਭਾਸ਼ਾ ਦੇ ਵਿਕਾਸ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਜਦੋਂ ਬੱਚੇ ਬਚਪਨ ਵਿੱਚ ਸ਼ਬਦ ਸਿੱਖਦੇ ਹਨ ਤਾਂ ਸਿੱਖਣਾ ਅਮੂਰਤ ਨਹੀਂ ਹੁੰਦਾ, ਸਗੋਂ ਉਹਨਾਂ ਨੂੰ ਸ਼ਬਦਾਂ ਨੂੰ ਕਿਸੇ ਠੋਸ ਰੂਪ ਵਸਤੂ ਨਾਲ ਜੋੜ ਕੇ ਸਿਖਾਇਆ ਜਾਂਦਾ ਹੈ। ਇਸੇ ਤਰ੍ਹਾਂ ਬੱਚੇ ਖਾਸ ਵਸਤੂਆਂ ਜਾਂ ਲੋਕਾਂ ਨਾਲ ਸੰਬੰਧ ਬਣਾਉਂਦੇ ਹਨ ਅਤੇ ਅਭਿਆਸ ਨਾਲ ਉਹ ਸੰਬੰਧਿਤ ਸ਼ਬਦ ਦੀ ਵਰਤੋਂ ਉਦੋਂ ਕਰਦੇ ਹਨ ਜਦੋਂ ਵਸਤੂ ਜਾਂ ਵਿਅਕਤੀ ਮੌਜੂਦ ਹੁੰਦਾ ਹੈ। ਇਸੇ ਤਰੀਕੇ ਨਾਲ ਨਕਲ ਦਾ ਸਿਧਾਂਤ। ਚੈਪੀਨੀਜ਼, ਸਰਲੀ, ਕਰਟੀ ਅਤੇ ਵੈਲੈਂਟਾਈਨ ਵਰਗੇ ਮਨੋਵਿਗਿਆਨੀ ਨੇ ਨਕਲ ਰਾਹੀਂ ਭਾਸ਼ਾ ਸਿੱਖਣ ਦਾ ਅਧਿਐਨ ਕੀਤਾ ਹੈ। ਉਹਨਾਂ ਦਾ ਮੰਨਣਾ ਹੈ ਕਿ ਬੱਚੇ ਆਪਣੇ ਪਰਿਵਾਰ ਅਤੇ ਸਾਥੀਆਂ ਦੀ ਭਾਸ਼ਾ ਦੀ ਨਕਲ ਕਰਕੇ ਸਿੱਖਦੇ ਹਨ। ਬੱਚੇ ਆਪਣੇ ਸਮਾਜ ਜਾਂ ਪਰਿਵਾਰ ਲਈ ਪਰਿਵਾਰ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਸਿੱਖਦੇ ਹਨ। ਜੇਕਰ ਕਿਸੇ ਬੱਚੇ ਦੇ ਸਮਾਜ ਜਾਂ ਪਰਿਵਾਰ ਵਿੱਚ ਵਰਤੀ ਜਾਣ ਵਾਲੀ ਭਾਸ਼ਾ ਵਿੱਚ ਕੋਈ ਕਮੀਆਂ ਹਨ ਤਾਂ ਉਹ ਕਮੀਆਂ ਉਹਨਾਂ ਦੀ ਭਾਸ਼ਾ ਵਿੱਚ ਵੀ ਪ੍ਰਤੀਬਿੰਬਿਤ ਹੁੰਦੀਆਂ ਹਨ। ਇਹ ਸੀਗਾ ਨਕਲ ਦਾ ਸਿਧਾਂਤ। ਫਿਰ ਇਸ ਤੋਂ ਬਾਅਦ ਹੈ ਚੋਮਸਕੀ ਦਾ ਭਾਸ਼ਾ ਪ੍ਰਾਪਤੀ ਦਾ ਸਿਧਾਂਤ। ਇਹ ਵੀ ਮੋਸਟ ਇੰਪੋਰਟੈਂਟ ਹੈ। ਚੋਮਸਕੀ ਦਾ ਤਰਕ ਹੈ ਕਿ ਬੱਚੇ ਕੁਝ ਨਿਯਮਾਂ ਦੀ ਪਾਲਣਾ ਕਰਕੇ ਇੱਕ ਨਿਸ਼ਚਿਤ ਸੰਖਿਆ ਦੇ ਸ਼ਬਦਾਂ ਤੋਂ ਵਾਕ ਬਣਾਉਣਾ ਸਿੱਖਦੇ ਹਨ। ਇਹ ਸ਼ਬਦ ਫਿਰ ਨਵੇਂ ਵਾਕਾਂ ਅਤੇ ਸ਼ਬਦਾਂ ਨੂੰ ਜਨਮ ਦਿੰਦੇ ਹਨ। ਚੋਮਸਕੀ ਨੇ ਉਹਨਾਂ ਨਿਯਮਾਂ ਨੂੰ ਉਤਪੰਨ ਵਿਆਕਰਨ ਕਿਹਾ ਹੈ ਜਿਨ੍ਹਾਂ ਦੇ ਤਹਿਤ ਬੱਚੇ ਇਹਨਾਂ ਵਾਕਾਂ ਨੂੰ ਬਣਾਉਂਦੇ ਹਨ। ਭਾਸ਼ਾ ਵਿਕਾਸ ਨੂੰ ਪ੍ਰਭਾਵਿਤ ਕਰਨ ਵਾਲੇ ਕਾਰਕ। ਭਾਸ਼ਾ ਵਿਕਾਸ ਨੂੰ ਪ੍ਰਭਾਵਿਤ ਕਰਨ ਵਾਲੇ ਵੱਖ ਵੱਖ ਕਾਰਕ ਹਨ, ਜਿਵੇਂ ਕਿ ਸਿਹਤ। ਸਿਹਤ ਵੀ ਜਿਹੜੀ ਹੈ, ਜੇਕਰ ਕੋਈ ਕਮੀ ਹੋਵੇਗੀ, ਕੋਈ ਉਚਾਰਨ ਢੰਗ ਸਹੀ ਨਹੀਂ ਹੋਵੇਗਾ ਤਾਂ ਭਾਸ਼ਾ ਸਿੱਖਣ 'ਚ ਸਮੱਸਿਆ ਆਵੇਗੀ। ਬੁੱਧੀ, ਜੇਕਰ ਬੱਚੇ ਦੀ ਬੁੱਧੀ ਠੀਕ ਨਾ ਹੋਵੇ, ਹਾਰਲੋਕ ਨੇ ਅਨੁਸਾਰ ਉੱਚ ਆਈ ਕਿਊ ਵਾਲੇ ਬੱਚਿਆਂ ਦਾ ਭਾਸ਼ਾ ਵਿਕਾਸ ਘੱਟ ਆਈ ਕਿਊ ਵਾਲੇ ਬੱਚਿਆਂ ਨਾਲੋਂ ਬਿਹਤਰ ਹੁੰਦਾ ਹੈ, ਇਹ ਵੀ ਜ਼ਰੂਰੀ ਹੈ। ਟਰਮਨ, ਫਿਸ਼ਰ, ਯਾਂਬਾ ਦਾ ਮੰਨਣਾ ਹੈ ਕਿ ਉੱਚ ਬੁੱਧੀ ਵਾਲੇ ਬੱਚਿਆਂ ਦਾ ਉਚਾਰਨ ਅਤੇ ਸ਼ਬਦਾਵਲੀ ਜ਼ਿਆਦਾ ਹੁੰਦੀ ਹੈ। ਸਮਾਜਿਕ ਆਰਥਿਕ ਸਥਿਤੀ ਵੀ ਜਿਹੜੀ ਹੈ ਉਹ ਭਾਸ਼ਾ ਸਿੱਖਣ ਪ੍ਰਕਿਰਿਆ ਨੂੰ ਪ੍ਰਭਾਵਿਤ ਕਰਦੀ ਹੈ। ਇਸ ਤਰੀਕੇ ਦੇ ਨਾਲ ਘਰੇਲੂ ਆਕਾਰ, ਘਰ ਦਾ ਆਕਾਰ ਵੀ ਜਿਹੜਾ ਹੈ ਉਹ ਭਾਸ਼ਾ ਸਿੱਖਣ ਪ੍ਰਕਿਰਿਆ ਵਿੱਚ ਮਹੱਤਵਪੂਰਨ ਹੁੰਦਾ ਹੈ। ਕਈ ਜਨਮ, ਹੁਣ ਦੇਖੋ ਇਹ ਕੋਈ ਪੁਨਰ ਜਨਮ ਨਹੀਂ ਹੈ, ਬਲਕਿ ਕੁਝ ਅਧਿਐਨ ਤੋਂ ਪਤਾ ਲੱਗਿਆ ਕਿ ਜੇਕਰ ਇੱਕੋ ਸਮੇਂ ਕਈ ਬੱਚੇ ਪੈਦਾ ਹੁੰਦੇ ਹਨ ਤਾਂ ਉਹਨਾਂ ਦੇ ਭਾਸ਼ਾ ਵਿਕਾਸ ਵਿੱਚ ਦੇਰੀ ਹੁੰਦੀ ਹੈ, ਇੱਕੋ ਘਰ ਵਿੱਚ ਜੇਕਰ ਬੱਚੇ ਜ਼ਿਆਦਾ ਹੋ ਜਾਣ। ਇਹ ਇਸ ਲਈ ਹੈ ਕਿਉਂਕਿ ਬੱਚੇ ਇੱਕ ਦੂਜੇ ਦੀ ਨਕਲ ਕਰਦੇ ਹਨ ਅਤੇ ਦੋਵੇਂ ਅਪਵਿੱਤਰ ਹੁੰਦੇ ਹਨ। ਉਦਾਹਰਨ ਵਜੋਂ, ਜੇਕਰ ਇੱਕ ਬੱਚਾ ਗਲਤ ਉਚਾਰਨ ਕਰਦਾ ਹੈ ਤਾਂ ਦੂਜਾ ਉਹਨਾਂ ਦੀ ਨਕਲ ਕਰੇਗਾ। ਦੋ ਭਾਸ਼ਾਵਾਦ। ਉਦਾਹਰਨ ਵਜੋਂ, ਇੱਕ ਦੋ ਭਾਸ਼ੀ ਪਰਿਵਾਰ ਵਿੱਚ ਜੇਕਰ ਪਿਤਾ ਹਿੰਦੀ ਬੋਲਦਾ ਹੈ ਅਤੇ ਮਾਂ ਸ਼ੁੱਧ ਅੰਗਰੇਜ਼ੀ ਬੋਲਦੀ ਹੈ ਤਾਂ ਬੱਚੇ ਦਾ ਭਾਸ਼ਾ ਵਿਕਾਸ ਪ੍ਰਭਾਵਿਤ ਹੋਵੇਗਾ। ਉਹ ਦੋਵਾਂ ਭਾਸ਼ਾਵਾਂ ਬੋਲਣਾ ਸਿੱਖਦਾ ਹੈ। ਭਾਵਨਾਤਮਕ ਤਣਾਅ। ਜਿਨ੍ਹਾਂ ਬੱਚਿਆਂ ਦੀਆਂ ਭਾਵਨਾਵਾਂ ਨੂੰ ਸਖਤੀ ਨਾਲ ਦਬਾਇਆ ਜਾਂਦਾ ਹੈ, ਉਹਨਾਂ ਦੀ ਭਾਸ਼ਾ ਵਿਕਾਸ ਵਿੱਚ ਦੇਰੀ ਹੁੰਦੀ ਹੈ। ਵਿਅਕਤੀਤਵ। ਜਿਹੜੇ ਬੱਚੇ ਸਰਗਰਮ, ਚੁਸਤ ਅਤੇ ਬਾਹਰੀ ਹੁੰਦੇ ਹਨ, ਉਹ ਭਾਸ਼ਾ ਨੂੰ ਅੰਤਰਮੁਖੀ ਬੱਚਿਆਂ ਨਾਲੋਂ ਤੇਜ਼ੀ ਨਾਲ ਅਤੇ ਬਿਹਤਰ ਢੰਗ ਨਾਲ ਵਿਕਸਿਤ ਕਰਦੇ ਹਨ। ਅਜਿਹੇ ਬੱਚੇ ਆਪਣੇ ਪਰਿਵਾਰ, ਆਂਢ ਗੁਆਂਢ, ਸਮਾਜ ਨਾਲ ਖੁੱਲ੍ਹ ਕੇ ਗੱਲਬਾਤ ਕਰਦੇ ਹਨ, ਜਿਸ ਦੇ ਨਤੀਜੇ ਵਜੋਂ ਭਾਸ਼ਾ ਦਾ ਵਿਕਾਸ ਬਿਹਤਰ ਹੁੰਦਾ ਹੈ। ਭਾਸ਼ਾ ਸਾਡੀ ਸੋਚ ਪ੍ਰਕਿਰਿਆ ਨੂੰ ਸਿੱਧਾ ਪ੍ਰਭਾਵਿਤ ਕਰਦੀ ਹੈ। ਇਸ ਤੋਂ ਬਾਅਦ ਹੈ ਸਿਖਲਾਈ ਵਿਧੀ, ਲਰਨਿੰਗ ਮੈਥਡ। ਸਿਖਲਾਈ ਦੇ ਤਰੀਕੇ ਵੀ ਭਾਸ਼ਾ ਵਿਕਾਸ ਨੂੰ ਪ੍ਰਭਾਵਿਤ ਕਰਦੇ ਹਨ। ਜੇਕਰ ਭਾਸ਼ਾ ਸਿਧਾਂਤਕ ਤੌਰ 'ਤੇ ਸਿਖਾਈ ਜਾਂਦੀ ਹੈ ਅਤੇ ਵਿਵਹਾਰਕ ਤੌਰ 'ਤੇ ਲਾਗੂ ਨਹੀਂ ਕੀਤੀ ਜਾਂਦੀ, ਤਾਂ ਭਾਸ਼ਾ ਪ੍ਰਗਟਾਵੇ ਦੇ ਹੁਨਰਾਂ ਨੂੰ ਢੁਕਵੇਂ ਢੰਗ ਨਾਲ ਵਿਕਸਿਤ ਨਹੀਂ ਕੀਤਾ ਜਾ ਸਕਦਾ। ਹੁਣ ਭਾਸ਼ਾ ਵਿਕਾਰ ਕੀ ਹੈ? ਭਾਸ਼ਾ ਸਿੱਖਣ ਦੇ ਵਿਕਾਰ। ਜੇਕਰ ਕੋਈ ਬੱਚਾ ਆਪਣੇ ਸਵਰ ਅੰਗਾਂ ਨੂੰ ਕੰਟਰੋਲ ਕਰਨ ਵਿੱਚ ਅਸਮਰੱਥ ਹੁੰਦਾ ਹੈ ਤਾਂ ਉਸਨੂੰ ਭਾਸ਼ਾ ਦੀ ਕਮਜ਼ੋਰੀ ਹੋ ਜਾਂਦੀ ਹੈ। ਭਾਸ਼ਾ ਸੰਬੰਧੀ ਕਮਜ਼ੋਰੀਆਂ ਵਾਲੇ ਬੱਚੇ ਸਮਾਜ ਤੋਂ ਦੂਰ ਰਹਿਣ ਲਈ ਮਜਬੂਰ ਹੁੰਦੇ ਹਨ। ਉਹਨਾਂ ਵਿੱਚ ਹੀਨ ਭਾਵਨਾ ਪੈਦਾ ਹੁੰਦੀ ਹੈ ਅਤੇ ਉਹ ਆਮ ਤੌਰ 'ਤੇ ਅੰਤਰਮੁਖੀ ਹੋ ਜਾਂਦੇ ਹਨ। ਭਾਸ਼ਾਈ ਕਮਜ਼ੋਰੀਆਂ ਅਕਾਦਮਿਕ ਵਿਕਾਸ ਨੂੰ ਵੀ ਪ੍ਰਭਾਵਿਤ ਕਰਦੀਆਂ ਹਨ। ਅਕੈਡਮਿਕ ਜਿਹੜੀਆਂ ਅਚੀਵਮੈਂਟਾਂ ਨੇ, ਉਹ 'ਚ ਵੀ ਪ੍ਰੋਬਲਮ ਕ੍ਰੀਏਟ ਕਰਦੀਆਂ ਨੇ। ਭਾਸ਼ਾਈ ਕਮਜ਼ੋਰੀਆਂ ਦੀਆਂ ਮੁੱਖ ਕਿਸਮਾਂ ਹਨ: ਆਵਾਜ਼ ਤਬਦੀਲੀ, ਅਸਪਸ਼ਟ ਉਚਾਰਨ, ਹਕਲਾਣਾ, ਤੁਤਲਾਣਾ, ਤੇਜ਼ ਅਸਪਸ਼ਟ ਬੋਲੀ। ਇਹ ਉਦਾਹਰਨ ਸਮੱਸਿਆ ਹੱਲ ਕਰਨ ਵਾਲੀ ਸੋਚ ਦੀ ਮਹੱਤਤਾ ਨੂੰ ਦਰਸਾਉਂਦੀ ਹੈ। ਮੰਨ ਲਓ ਤੁਸੀਂ ਆਪਣੇ ਘਰ ਤੋਂ ਆਪਣੇ ਨਵੇਂ ਸਕੂਲ ਤੱਕ ਸਭ ਤੋਂ ਛੋਟਾ ਰਸਤਾ ਲੱਭ ਰਹੇ ਹੋ ਤਾਂ ਤੁਸੀਂ ਸਮੇਂ ਸਿਰ ਪਹੁੰਚ ਸਕੋ। ਕਈ ਕਾਰਕ ਤੁਹਾਡੀ ਸੋ ਚੋਣ ਨੂੰ ਨਿਰਦੇਸ਼ਿਤ ਕਰ ਸਕਦੇ ਹਨ: ਸੜਕ ਦੀ ਸਥਿਤੀ, ਸਕੂਲ ਦੇ ਘੰਟੇ, ਆਵਾਜਾਈ ਦੀ ਘਣਤਾ ਅਤੇ ਸੜਕ ਸੁਰੱਖਿਆ ਆਦਿ। ਅੰਤ ਵਿੱਚ ਤੁਸੀਂ ਇਹਨਾਂ ਸਾਰੇ ਕਾਰਕਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਭ ਤੋਂ ਵਧੀਆ ਰਸਤੇ ਉੱਤੇ ਫੈਸਲਾ ਕਰਦੇ ਹੋ। ਇਸ ਲਈ ਇਸ ਤਰ੍ਹਾਂ ਦੀ ਇੱਕ ਸਧਾਰਨ ਸਮੱਸਿਆ ਲਈ ਵੀ ਸੋਚਣ ਦੀ ਲੋੜ ਹੁੰਦੀ ਹੈ। ਇਸ ਸਮੱਸਿਆ ਦਾ ਹੱਲ ਸਾਡੇ ਵਾਤਾਵਰਣ ਅਤੇ ਪਿਛਲੇ ਅਨੁਭਵਾਂ ਤੋਂ ਪ੍ਰਾਪਤ ਜਾਣਕਾਰੀ 'ਤੇ ਆਧਾਰਿਤ ਹੈ। ਹੁਣ ਉਸ ਤੋਂ ਬਾਅਦ ਹੈ ਥੋਟ, ਵਿਚਾਰ ਕੀ ਹੈ? ਹੁਣ ਦੇਖੋ, ਸਾਡਾ ਜਿਹੜਾ ਅੱਜ ਦਾ ਟੋਪਿਕ ਸੀ ਉਹ LANGUAGE AND THOUGHT ਦਾ ਸੀ। ਹੁਣ ਅਸੀਂ ਕਰਨਾ ਹੈ ਵਿਚਾਰ, ਥੋਟ। ਸੋ ਥੋਟ ਕੀ ਹੈ? ਸੋਚ ਜਾਂ ਵਿਚਾਰ ਇੱਕ ਅਜਿਹੀ ਕਿਰਿਆ ਜੋ ਮਨੁੱਖ ਮਨ ਵਿੱਚ ਨਿਰੰਤਰ ਸਰਗਰਮ ਰਹਿੰਦੀ ਹੈ। ਸੋਚਣ ਦੀ ਪ੍ਰਕਿਰਿਆ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਕੋਈ ਵਿਅਕਤੀ ਸਮੱਸਿਆਵਾਂ ਦਾ ਸਾਹਮਣਾ ਕਰਦਾ ਹੈ ਅਤੇ ਉਹਨਾਂ ਨੂੰ ਹੱਲ ਕਰਨ ਲਈ ਵੱਖ-ਵੱਖ ਸਾਧਨਾਂ 'ਤੇ ਵਿਚਾਰ ਕਰਦਾ ਹੈ। ਸੋਚਣਾ ਇੱਕ ਵਿਸ਼ਲੇਸ਼ਣਾਤਮਕ ਪ੍ਰਕਿਰਿਆ ਹੈ ਜੋ ਮਨੁੱਖੀ ਸੁਭਾਅ ਦੀ ਇੱਕ ਕੁਦਰਤੀ ਪ੍ਰਕਿਰਿਆ ਹੈ। ਸੋਚਣਾ ਕਈ ਤਰ੍ਹਾਂ ਦੀਆਂ ਮਾਨਸਿਕ ਬਣਤਰਾਂ 'ਤੇ ਨਿਰਭਰ ਕਰਦਾ ਹੈ, ਜਿਵੇਂ ਕਿ ਸੰਕਲਪਨਾ ਅਤੇ ਤਰਕ। ਕੰਸੈਪਟ ਜਾਂ ਸੰਕਲਪ ਕੀ ਹੈ? ਸੰਕਲਪ ਵਿਚਾਰ ਦਾ ਇੱਕ ਮੁੱਖ ਤੱਤ ਹੈ। ਸੰਕਲਪ ਵਸਤੂਆਂ, ਕਿਰਿਆਵਾਂ, ਵਿਚਾਰਾਂ ਅਤੇ ਜੀਵਿਤ ਜੀਵਾਂ ਨੂੰ ਦਰਸਾਉਂਦੇ ਹਨ। ਸੰਕਲਪਨਾ ਵਿੱਚ ਕਿਸੇ ਚੀਜ਼ ਦੀਆਂ ਵਿਸ਼ੇਸ਼ਤਾਵਾਂ ਸ਼ਾਮਲ ਹੁੰਦੀਆਂ ਹਨ।
ਜਿਵੇਂ ਮਿੱਠਾ, ਖੱਟਾ, ਕਿਸੇ ਚੀਜ਼ ਦੀਆਂ ਭਾਵਨਾਵਾਂ ਜਿਵੇਂ ਕਿ ਗੁੱਸਾ, ਡਰ ਅਤੇ ਦੋ ਜਾਂ ਦੋ ਤੋਂ ਵੱਧ ਚੀਜ਼ਾਂ ਵਿਚਕਾਰ ਸੰਬੰਧ ਜਿਵੇਂ ਕਿ ਉਸ ਤੋਂ ਬਿਹਤਰ ਅਤੇ ਉਸ ਤੋਂ ਮਾੜਾ ਆਦਿ। ਸੰਕਲਪਨਾ ਮਾਨਸਿਕ ਬਣਤਰ ਹਨ ਜੋ ਸਾਡੇ ਗਿਆਨ ਨੂੰ ਸੰਗਠਿਤ ਕਰਦੇ ਹਨ। ਅਸੀਂ ਉਹਨਾਂ ਨੂੰ ਸਿੱਧੇ ਤੌਰ 'ਤੇ ਨਹੀਂ ਦੇਖ ਸਕਦੇ, ਪਰ ਅਸੀਂ ਉਹਨਾਂ ਦਾ ਵਿਵਹਾਰ 'ਤੇ ਅਨੁਮਾਨ ਲਗਾ ਸਕਦੇ ਹਾਂ। ਮਨੁੱਖ ਹੋਣ ਦੇ ਨਾਤੇ ਸਾਡੇ ਕੋਲ ਵਸਤੂਆਂ, ਘਟਨਾਵਾਂ ਜਾਂ ਚੀਜ਼ਾਂ ਦੀਆਂ ਜ਼ਰੂਰੀ ਵਿਸ਼ੇਸ਼ਤਾਵਾਂ ਨੂੰ ਅਮੂਰਤ ਕਰਨ ਦੀ ਸ਼ਕਤੀ ਹੈ ਜੋ ਅਸੀਂ ਅਨੁਭਵ ਕਰਦੇ ਹਾਂ। ਉਦਾਹਰਨ ਵਜੋਂ, ਜਦੋਂ ਅਸੀਂ ਇੱਕ ਸੇਬ ਦੇਖਦੇ ਹਾਂ ਤਾਂ ਅਸੀਂ ਇਸ ਨੂੰ ਇੱਕ ਫਲ ਦੇ ਰੂਪ ਵਿੱਚ ਸ਼੍ਰੇਣੀਬੱਧ ਕਰਦੇ ਹਾਂ। ਜਦੋਂ ਅਸੀਂ ਇੱਕ ਨਵੇਂ ਉਤੇਜਕ ਦਾ ਸਾਹਮਣਾ ਕਰਦੇ ਹਾਂ ਤਾਂ ਅਸੀਂ ਇਸ ਨੂੰ ਇੱਕ ਮਾਨਤਾ ਪ੍ਰਾਪਤ ਜਾਂ ਯਾਦ ਰੱਖੀ ਗਈ ਸ਼੍ਰੇਣੀ ਵਿੱਚ ਰੱਖਦੇ ਹਾਂ ਅਤੇ ਇਸ ਦੇ ਨਾਲ ਉਹੀ ਕਿਰਿਆ ਕਰਦੇ ਹਾਂ, ਇਸ ਨੂੰ ਇੱਕ ਨਾਮ ਦਿੰਦੇ ਹਾਂ। ਇਸ ਤੋਂ ਬਾਅਦ ਹੈ ਲੋਜਿਕ ਆਰਗੂਮੈਂਟ। ਤਰਕ ਕੀ ਹੈ? ਤਰਕ ਵੀ ਵਿਚਾਰ ਦੇ ਇੱਕ ਮੂਲ ਮੁੱਖ ਪਹਿਲੂ ਹੈ। ਇਸ ਪ੍ਰਕਿਰਿਆ ਵਿੱਚ ਅਨੁਮਾਨ ਸ਼ਾਮਿਲ ਹੁੰਦਾ ਹੈ। ਤਰਕ ਤਰਕਪੂਰਨ ਵਿਚਾਰ ਅਤੇ ਸਮੱਸਿਆ ਹੱਲ ਕਰਨ ਲਈ ਲਾਭਦਾਇਕ ਹੈ। ਇਹ ਨਿਰਪੱਖ ਹੈ ਅਤੇ ਸਿੱਟੇ ਕੱਢੇ ਜਾਂਦੇ ਹਨ ਅਤੇ ਤੱਥਾਂ ਦੇ ਆਧਾਰ 'ਤੇ ਫੈਸਲੇ ਲਏ ਜਾਂਦੇ ਹਨ। ਤਰਕ ਵਿੱਚ ਅਸੀਂ ਵਾਤਾਵਰਣ ਤੋਂ ਪ੍ਰਾਪਤ ਜਾਣਕਾਰੀ ਅਤੇ ਮਨ ਵਿੱਚ ਸਟੋਰ ਕੀਤੀ ਜਾਣਕਾਰੀ ਨੂੰ ਕੁਝ ਨਿਯਮਾਂ ਅਧੀਨ ਵਰਤਦੇ ਹਾਂ। ਤਰਕ ਦੀਆਂ ਦੋ ਕਿਸਮਾਂ ਹਨ, ਆਗਮਨ ਅਤੇ ਨਿਗਮਨ, ਇੰਡਕਟਿਵ ਐਂਡ ਡਿਡਕਟਿਵ। ਆਗਮਨ ਮੋਸਟ ਇੰਪੋਰਟੈਂਟ ਕਨਸੈਪਟ ਹੈ। ਆਗਮਨ ਕੀ ਹੈ? ਨਿਗਮਨ ਸੋਰੀ ਨਿਗਮਨ ਕੀ ਹੈ? ਡਿਡਕਟਿਵ ਕੀ ਹੈ? ਤਰਕ ਵਿੱਚ ਅਸੀਂ ਨਿਗਮਨ ਤਰਕ ਵਿੱਚ ਅਸੀਂ ਪਹਿਲਾਂ ਦਿੱਤੇ ਗਏ ਕਥਨਾਂ ਦੇ ਆਧਾਰ 'ਤੇ ਸਿੱਟੇ ਕੱਢਣ ਦੀ ਕੋਸ਼ਿਸ਼ ਕਰਦੇ ਹਾਂ, ਜਦੋਂ ਕਿ ਆਗਮਨ ਜਾਂ ਇੰਡਕਟਿਵ ਲੋਜਿਕ ਵਿੱਚ ਅਸੀਂ ਉਪਲਬਧ ਸਬੂਤਾਂ ਤੋਂ ਸਿੱਟੇ ਕੱਢ ਕੇ ਸ਼ੁਰੂਆਤ ਕਰਦੇ ਹਾਂ। ਇੰਡਕਟਿਵ ਐਂਡ ਡਿਡਕਟਿਵ ਮੈਥਡ ਬਹੁਤ ਇੰਪੋਰਟੈਂਟ ਨੇ। ਜ਼ਿਆਦਾਤਰ ਵਿਗਿਆਨਕ ਤਰਕ ਪ੍ਰੇਰਕ ਪ੍ਰਵਿਰਤੀ ਦਾ ਹੁੰਦਾ ਹੈ, ਜਦੋਂ ਵਿਗਿਆਨੀ ਹੋਣ ਜਾਂ ਆਮ ਲੋਕ ਕੁਝ ਖਾਸ ਵਰਤਾਰਿਆਂ 'ਤੇ ਲਾਗੂ ਹੋਣ ਵਾਲੇ ਆਮ ਨਿਯਮ ਹਨ। ਉਦਾਹਰਨ ਵਜੋਂ, ਇੱਕ ਵਿਅਕਤੀ ਪੁਜਾਰੀ ਹੈ ਕਿਉਂਕਿ ਉਹ ਸਾਦੇ ਕੱਪੜੇ ਪਾਉਂਦਾ ਹੈ, ਪ੍ਰਾਰਥਨਾ ਕਰਦਾ ਹੈ ਅਤੇ ਸਾਦਾ ਭੋਜਨ ਖਾਂਦਾ ਹੈ। ਇਸ ਤੋਂ ਬਾਅਦ ਸਾਡੇ ਕੋਲ ਹੈ ਕ੍ਰੀਏਟਿਵ ਥੋਟ, ਰਚਨਾਤਮਕ ਚਿੰਤਨ। ਰਚਨਾਤਮਕ ਚਿੰਤਨ ਇੱਕ ਨਵੀਂ ਸੋਚ ਤਕਨੀਕ ਹੈ। ਇਹ ਬੱਚਿਆਂ ਨੂੰ ਕਿਸੇ ਵਿਸ਼ੇ, ਤੱਥ, ਘਟਨਾ ਜਾਂ ਵਸਤੂ 'ਤੇ ਇੱਕ ਨਵਾਂ ਦ੍ਰਿਸ਼ਟੀਕੋਣ ਵਿਕਸਿਤ ਕਰਨ ਵਿੱਚ ਮਦਦ ਕਰਦੀ ਹੈ। ਰਚਨਾਤਮਕ ਚਿੰਤਨ ਖੋਜ, ਕਾਢ ਅਤੇ ਮੌਲਿਕਤਾ ਵੱਲ ਲੈ ਜਾਂਦੀ ਹੈ। ਇਸ ਨੂੰ ਅਪਸਾਰੀ ਚਿੰਤਨ, ਡਾਈਵਰਜੈਂਟ ਥਿੰਕਿੰਗ ਵੀ ਕਿਹਾ ਜਾਂਦਾ ਹੈ। ਇਹ ਵਿਚਾਰ ਕਿਸੇ ਵਿਅਕਤੀ ਦੇ ਮਨ ਵਿੱਚ ਅਚਾਨਕ ਪੈਦਾ ਹੁੰਦਾ ਹੈ। ਪੜ੍ਹਾਉਣ ਦੀ ਪ੍ਰਕਿਰਿਆ ਵਿੱਚ ਅਧਿਆਪਕ ਵਿਦਿਆਰਥੀਆਂ ਨੂੰ ਵਿਸ਼ੇ ਬਾਰੇ ਰਚਨਾਤਮਕ ਬਣਨ ਲਈ ਉਤਸ਼ਾਹਿਤ ਕਰਦੇ ਹਨ। ਇਹ ਸੋਚ ਕਿਸੇ ਵੀ ਵਿੱਚ ਵੀ ਹੋ ਸਕਦੀ ਹੈ, ਭਾਵੇਂ ਉਹ ਖਿਡਾਰੀ ਹੋਵੇ, ਡਾਕਟਰ ਹੋਵੇ ਜਾਂ ਕਲਾਕਾਰ। ਇਹ ਸੋਚ ਕੰਮ ਕਰਨ ਲਈ ਵਿਗਿਆਨਕ ਤਕਨੀਕਾਂ ਨੂੰ ਜਨਮ ਦਿੰਦੀ ਹੈ। ਪ੍ਰੋਬਲਮ ਸੋਲਵਿੰਗ, ਸਮੱਸਿਆ ਹੱਲ ਕਰਨਾ ਸਾਡੇ ਰੋਜ਼ਾਨਾ ਜੀਵਨ ਦਾ ਇੱਕ ਅਨਿੱਖੜਵਾਂ ਅੰਗ ਹੈ। ਹਰ ਰੋਜ਼ ਅਸੀਂ ਸਧਾਰਨ ਤੋਂ ਲੈ ਕੇ ਗੁੰਝਲਦਾਰ ਤੱਕ ਦੀਆਂ ਸਮੱਸਿਆਵਾਂ ਹੱਲ ਕਰਦੇ ਹਾਂ। ਕੁਝ ਸਮੱਸਿਆਵਾਂ ਨੂੰ ਹੱਲ ਕਰਨ ਵਿੱਚ ਘੱਟ ਸਮਾਂ ਲੱਗਦਾ ਹੈ ਅਤੇ ਕੁਝ ਨੂੰ ਜ਼ਿਆਦਾ ਸਮਾਂ ਲੱਗਦਾ ਹੈ। ਜੇਕਰ ਸਮੱਸਿਆ ਨੂੰ ਹੱਲ ਕਰਨ ਨੂੰ ਢੁਕਵੇਂ ਸਰੋਤ ਉਪਲਬਧ ਨਹੀਂ ਹਨ ਤਾਂ ਵਿਕਲਪ ਹੱਲ ਲੱਭਣੇ ਪੈਣਗੇ। ਕਿਸੇ ਵੀ ਕਿਸਮ ਦੀ ਸਮੱਸਿਆ ਨੂੰ ਹੱਲ ਕਰਨ ਲਈ ਸਾਡੀ ਸੋਚ ਨਿਰਦੇਸ਼ਿਤ ਅਤੇ ਕੇਂਦਰਿਤ ਹੋ ਜਾਂਦੀ ਹੈ ਅਤੇ ਅਸੀਂ ਸਹੀ ਅਤੇ ਢੁਕਵੇਂ ਫੈਸਲੇ ਉੱਤੇ ਪਹੁੰਚਣ ਲਈ ਸਾਰੇ ਸਰੋਤਾਂ, ਅੰਦਰੂਨੀ ਅਤੇ ਬਾਹਰੀ, ਦੂਜੇ ਦੀ ਵਰਤੋਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਦਾਹਰਨ ਵਜੋਂ, ਜੇਕਰ ਤੁਸੀਂ ਕਿਸੇ ਪ੍ਰੀਖਿਆ ਵਿੱਚ ਚੰਗੇ ਅੰਕ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਖਤ ਅਧਿਐਨ ਕਰਦੇ ਹੋ, ਅਧਿਆਪਕਾਂ, ਦੋਸਤਾਂ ਅਤੇ ਮਾਪਿਆਂ ਤੋਂ ਮਦਦ ਲੈਂਦੇ ਹੋ ਅਤੇ ਅੰਤ ਵਿੱਚ ਤੁਹਾਨੂੰ ਚੰਗੇ ਅੰਕ ਮਿਲਦੇ ਹਨ। ਇਸ ਤਰ੍ਹਾਂ ਸਮੱਸਿਆ ਹੱਲ ਕਰਨਾ ਇੱਕ ਖਾਸ ਸਮੱਸਿਆ ਨਾਲ ਨਜਿੱਠਣ ਵਿੱਚ ਸੇਧਨ ਸੋਚ ਹੈ। ਸਮੱਸਿਆ ਦਾ ਹੱਲ ਅਤੇ ਚੇ ਚੇਤੰਨਤਾ। ਕਈ ਵਾਰ ਅਸੀਂ ਕਿਸੇ ਸਮੱਸਿਆ ਨੂੰ ਹੱਲ ਕਰਨ ਲਈ ਇੱਕ ਖਾਸ ਰਣਨੀਤੀ, ਤਕਨੀਕ ਦੀ ਵਰਤੋਂ ਕਰਦੇ ਹਾਂ, ਪਰ ਅਸੀਂ ਆਪਣੀ ਕੋਸ਼ਿਸ਼ ਵਿੱਚ ਸਫਲ ਜਾਂ ਅਸਫਲ ਹੋ ਸਕਦੇ ਹਾਂ। ਇਹ ਭਵਿੱਖ ਦੀਆਂ ਸਮੱਸਿਆਵਾਂ ਵਿੱਚ ਪਹੁੰਚਣਾ ਪਹੁੰਚਣ ਲਈ ਇੱਕ ਢਾਂਚਾ ਬਣਾਉਂਦਾ ਹੈ ਜਿਸ ਦਾ ਵਿਅਕਤੀ ਸਾਹਮਣਾ ਕਰ ਸਕਦਾ ਹੈ। ਇੱਕ ਇਹ ਪੈਟਰਨ ਉਦੋਂ ਵੀ ਬਣਿਆ ਰਹਿੰਦਾ ਹੈ ਜਦੋਂ ਸਮੱਸਿਆ ਵੱਖਰੀ ਹੁੰਦੀ ਹੈ। ਇਸ ਤੋਂ ਇਲਾਵਾ, ਜਦੋਂ ਭਵਿੱਖ ਵਿੱਚ ਇੱਕ ਸਮਾਨ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਅਸੀਂ ਅਕਸਰ ਉਹੀ ਰਣਨੀਤੀ, ਤਕਨੀਕ ਦੀ ਵਰਤੋਂ ਕਰਦੇ ਹਾਂ ਅਤੇ ਹੱਲ ਤੱਕ ਪਹੁੰਚਣ ਵਿੱਚ ਅਸਫਲ ਰਹਿੰਦੇ ਹਾਂ। ਸਮੱਸਿਆ ਹੱਲ ਕਰਨ ਲਈ ਇਸ ਵਰਤਾਰੇ ਨੂੰ ਮਾਨਸਿਕਤਾ ਕਿਹਾ ਜਾਂਦਾ ਹੈ। ਮਾਨਸਿਕਤਾ ਇੱਕ ਅਜਿਹੀ ਪ੍ਰਵਿਰਤੀ ਹੈ ਜੋ ਇੱਕ ਵਿਅਕਤੀ ਵਿੱਚ ਇੱਕ ਨਵੀਂ ਸਮੱਸਿਆ ਨੂੰ ਹੱਲ ਕਰਨਾ ਚਾਹੁੰਦਾ ਹੈ, ਜੋ ਉਹੀ ਤਰੀਕੇ ਵਰਤ ਕੇ ਕਰਦੇ ਹਨ ਜੋ ਉਹ ਪਹਿਲਾਂ ਹੱਲ ਕਰਨ ਲਈ ਵਰਤਦੇ ਸਨ। ਪਿਛਲੀਆਂ ਕੋਸ਼ਿਸ਼ਾਂ ਵਿੱਚ ਸਫਲਤਾ ਇੱਕ ਖਾਸ ਨਿਯਮ ਦੇ ਤਹਿਤ ਇੱਕ ਕਿਸਮ ਦੀ ਮਾਨਸਿਕ ਕਠੋਰਤਾ ਪੈਦਾ ਕਰਦੀ ਹੈ, ਜੋ ਇੱਕ ਨਵੀਂ ਸਮੱਸਿਆ ਨੂੰ ਹੱਲ ਕਰਨ ਲਈ ਇੱਕ ਨਵੇਂ ਵਿਚਾਰਾਂ ਦੇ ਉਤਪਾਦਨ ਨੂੰ ਰੋਕਦੀ ਹੈ। ਮਨ ਦੀ ਸਥਿਤੀ ਸਾਡੀਆਂ ਮਾਨਸਿਕ ਗਤੀਵਿਧੀਆਂ ਦੀ ਗੁਣਵੱਤਾ ਨੂੰ ਵਿਗਾੜ ਸਕਦੀ ਹੈ ਜਾਂ ਪ੍ਰਭਾਵਿਤ ਕਰ ਸਕਦੀ ਹੈ। ਫਿਰ ਵੀ ਅਸਲ ਜ਼ਿੰਦਗੀ ਵਿੱਚ ਸਮਾਨ ਜਾਂ ਸੰਬੰਧਿਤ ਸਮੱਸਿਆਵਾਂ ਨੂੰ ਹੱਲ ਕਰਨ ਲਈ ਅਸੀਂ ਅਕਸਰ ਪਿਛਲੀ ਸਿੱਖਿਆ ਅਤੇ ਅਨੁਭਵ 'ਤੇ ਨਿਰਭਰ ਕਰਦੇ ਹਾਂ। ਸੋ ਬੱਚੋ, ਇਹ ਸੀ ਸਾਡਾ ਅੱਜ ਦਾ ਟੌਪਿਕ ਭਾਸ਼ਾ ਅਤੇ ਵਿਚਾਰ, LANGUAGE AND THOUGHT ਦਾ, ਜਿਸ ਨੂੰ ਕਿ ਅਸੀਂ ਇੱਥੇ ਚੰਗੀ ਤਰ੍ਹਾਂ ਸਮਝਿਆ ਹੈ। ਅਗਲੀ ਕਲਾਸ ਦੇ ਵਿੱਚ ਇੱਕ ਨਵੇਂ ਟੌਪਿਕ ਨਾਲ ਮਿਲਾਂਗੇ।